ਬਾਕੀ ਜਿਹੜਾ ਕੋਈ ਮਾੜਾ ਕਹਿੰਦਾ, ਮੇਰੇ ਨਾਲ 2 ਘੰਟੇ 4 ਘੰਟੇ ਕੈਮਰੇ ਦੇ ਸਾਹਮਣੇ ਬਹਿ ਜੇ, ਮੇਰੀਆਂ ਗੱਲਾਂ ਦੇ ਜਵਾਬ ਦੇ ਦੇ, ਮੈਂ ਚੈਨਲ ਬੰਦ ਕਰ ਦੂੰ। ਜੇ ਮੇਰੀਆਂ ਗੱਲਾਂ ਦੇ ਜਵਾਬ ਨਾ ਆਏ ਤਾਂ ਅਸੀਂ ਫੜ ਕੇ ਮੋਰ ਬਣਾ ਦਿਆਂਗੇ।
ਤੇ ਤੁਹਾਨੂੰ ਕੋਈ ਕਿਸੇ ਨੇ ਕੋਈ ਧਮਕੀ ਧਮਕੀ ਦਿੱਤੀ ਹੋਵੇ ਵੀ ਆਹ ਗਾਲਾਂ ਤੁਸੀਂ ਨਾ ਕੱਢੋ?
ਬਥੇਰੀਆਂ ਬਥੇਰੀਆਂ ਤਾਂ।
ਅੱਛਾ, ਤੇ ਜਿਹੜੀ ਇਹ ਗੈਟਅਪ ਆ ਵੀ ਆਹ ਬੰਤ ਆ, ਗੁਰਦਿਆਲ ਹੈ, ਫਿਰ ਇਹ ਕਿਵੇਂ ਬਣਾਏ ਤੁਸੀਂ?
ਇਹ ਨਾਂ ਤਾਂ ਅਸੀਂ ਨਾ ਪਹਿਲਾਂ ਕਦੇ ਕੋਈ ਰੱਖ ਲਏ ਬਣਾਉਣ ਜੀ, ਫਿਰ ਬੰਤ ਮੈਨੂੰ ਕਹਿੰਦਾ ਨਾ, ਕਹਿੰਦਾ ਫਿਰ ਜਦੋਂ ਬੰਝ ਗੱਡ ਲਿਆ, ਕਹਿੰਦਾ ਇਹਦਾ ਨਾਂ ਵਧੀਆ ਰੱਖੀਏ ਤਾਂ।
ਮੈਂ ਕਿਹਾ ਵਧੀਆ ਨਾਂ ਰੱਖੀਏ।
ਵੀ ਪੁਰਾਣੇ
ਇਹ ਹਾਂ, ਇਹ ਕਹਿੰਦਾ ਫਿਰ ਬੁੜਿਆਂ
ਹਾਂ
ਬਜ਼ੁਰਗਾਂ ਵਾਲੇ।
ਵਾਲੇ। ਮੈਂ ਕਿਹਾ ਕਿਵੇਂ? ਇਹ ਕਹਿੰਦਾ ਵੀ ਬੰਤ, ਤੇ ਕਹਿੰਦਾ ਤੂੰ ਫਿਰ ਨਾਲ ਮਿਲਦੀ ਚੰਦ ਰੱਖ,
ਮੈਂ ਕਿਹਾ ਚੰਦ ਰੱਖ।
ਠੀਕ ਹੈ।
ਤੇ ਫਿਰ ਇਹ ਐਂ ਕਰਕੇ ਬਣਿਆ ਸੀ
ਹਾਂ
ਤੇ ਗੁਰਦਿਆਲ
ਉਹ। ਹਾਂ,
ਹਾਂ ਹਾਂ
ਐਂ ਬਣਾ ਲਿਆ ਸੋਚ ਸੋਚ ਕੇ।
ਤੇ ਤੂੰ ਐਂ ਦੇਖ ਰੱਬ ਦੀ ਕਿਰਪਾ ਵੀ ਜਿਵੇਂ ਸ਼ੁਰੂ ਤੋਂ ਸਾਡਾ ਪਿਆਰ ਸੀ ਤੇ ਜੋੜੀ ਵੀ ਬਹੁਤ ਤਕੜੀ ਬਣੀ ਚੰਦ ਤੇ ਬੰਤ।
ਹਾਂ
ਸਹੀ ਗੱਲ ਹੈ।
ਤੇ ਇਹ ਬੰਦੇ ਦਾ ਮੈਨੂੰ ਲੋਕ ਐਂ ਕਹਿੰਦੇ ਆ ਪਿੰਡ ਦੇ ਕਿ ਇਹਨੂੰ ਯਾਰ ਕੋਈ ਨਸ਼ਾ ਖਵਾ ਕੇ ਬੁਲਾਉਣਾ। ਇਹ ਬੰਦਾ ਬਾਈ ਅਸਲ ਜ਼ਿੰਦਗੀ ਦੇ ਵਿੱਚ ਨਾ ਤੈਨੂੰ ਹੂੰ ਹਾਂ ਵੀ ਨਹੀਂ ਬੋਲਦਾ, ਆਪਦੇ ਕੰਮ ਤਾਈਂ ਤੇ ਨਾ ਬੋਲਦਾ ਨਹੀਂ। ਤੂੰ ਬਾਹਲੀ ਗੱਲ ਕੀ ਆ, ਖੇਤੋਂ ਘਰੇ ਸਰਦੂਲਗੜ੍ਹ ਵੀ ਨਹੀਂ ਗਿਆ।
ਜਿਵੇਂ ਜਿਵੇਂ ਬਾਜਾ ਮੇਰੇ ਨਾਲ, ਉਹ ਵੀ ਇਦਾਂ ਹੀ ਆ ਵੀ।
ਬਾਜੇ ਲਾਰਮ ਦਾ ਤਾਂ ਹੁਣ ਸਾਨੂੰ ਕੀ ਪਤਾ ਸੀ, ਕਿਹੜਾ ਟੱਕਰਿਆ ਵਿਚਾਰੇ ਨੂੰ।
ਹਾਂ ਹਾਂ
ਨਹੀਂ, ਜਿਹੜਾ ਮੇਰੇ ਨਾਲ ਤੁਹਾਨੂੰ ਪਤਾ, ਜਾਣਦੇ ਹੋ ਤੁਸੀਂ।
ਵੀਡੀਓ ਚ ਹੁੰਦਾ ਜਿਹੜਾ ਮੁੰਡਾ।
ਹਾਂ ਹਾਂ
ਹੂੰ
ਅੱਛਾ ਠੀਕ ਆ, ਨਹੀਂ ਆਖਦੇ ਆ, ਜਾਣਦੇ ਆ ਉਹਨੂੰ ਚੰਗੀ ਤਰ੍ਹਾਂ।
ਹਾਂ, ਉਹ ਬਾਜਾ ਹੈਗਾ, ਉਹ ਵੀ ਇਹਦੇ ਵਾਲਾ ਕੰਮ ਹੀ ਹੋ ਜਿਵੇਂ ਤੂੰ ਕਹਿਣਾ ਹੈਗਾ। ਅੱਛਾ, ਲੋਕ ਤੁਹਾਨੂੰ ਕਈ ਕਹਿੰਦੇ ਹੋਣਗੇ ਵੀ ਯਾਰ ਤੁਸੀਂ ਇਹ ਡਬਲ ਮੀਨਿੰਗ ਗੱਲਾਂ ਕਰਦੇ ਹੋ, ਗਾਲਾਂ ਕੱਢਦੇ ਹੋ, ਇਹ ਨਾ ਕਰੋ। ਤੁਸੀਂ ਕਦੇ ਫਿਰ ਐਂ ਜੇ ਨਹੀਂ ਸੋਚਿਆ ਵੀ ਯਾਰ ਕੋਈ ਵਧੀਆ ਜਿਹਾ ਪਰਿਵਾਰਕ ਬਣਾ ਲਿਆ ਕਰੋ, ਆਪਾਂ ਨਾ ਕੱਢਿਆ ਕਰੀਏ ਗਾਲਾਂ, ਕਦੇ ਸੋਚਿਆ ਨਹੀਂ?
ਨਹੀਂ ਇਹ ਬਾਈ ਪਰਿਵਾਰਕ ਜਾਂ ਦੂਜੀ ਗੱਲ ਕਰੀਏ, ਇਹ ਹੁੰਦੀ ਆ ਨਾ, ਇੱਕ ਤਾਂ ਫਿਲਮ ਹੁੰਦੀ ਆ ਵੀ ਬੰਦੇ ਨੇ ਪੈਸੇ ਖਾਤਰ ਬਣਾਉਣੀ
ਹਾਂ
ਹੂੰ
ਤੇ ਜਾਂ ਨਾ ਚੱਲਣ ਖਾਤਰ ਬਣਾਉਣੀ।
ਹੂੰ
ਜਿਹੜੀ ਸਾਡੀ ਫਿਲਮ ਦਾ ਜਰੀਆ ਹੋਰ ਆ, ਅਸੀਂ ਸਾਨੂੰ ਨਾ ਤਾਂ ਪੈਸਿਆਂ ਦਾ ਵੀ ਛੇਤੀ ਪੈਸੇ ਇਕੱਠੇ ਹੋ ਜਾਣ ਤੇ ਨਾ ਸਾਨੂੰ ਐ ਵੀ ਛੇਤੀ ਨਾ, ਅਸੀਂ ਜਿਹੜਾ ਮੰਦਰੋਂ ਗੱਲਾਂ ਉੱਡਦੀਆਂ ਨਾ, ਮਨ ਦੀ ਮਰਜ਼ੀ ਕਹਿ ਲਾ ਵੀ ਅਸੀਂ ਤਾਂ
ਹੂੰ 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 ਹੂੰ
ਹਾਂ
ਉਹ ਚਾਲ ਚੱਲਣ ਤੇ ਚੱਲਣਾ।
ਹੂੰ
ਬਾਕੀ ਜਿਹੜਾ ਕੋਈ ਮਾੜਾ ਕਹਿੰਦਾ, ਮੇਰੇ ਨਾਲ 2 ਘੰਟੇ 4 ਘੰਟੇ ਕੈਮਰੇ ਦੇ ਸਾਹਮਣੇ ਬਹਿ ਜੇ, ਮੇਰੀਆਂ ਗੱਲਾਂ ਦੇ ਜਵਾਬ ਦੇ ਦੇ, ਮੈਂ ਚੈਨਲ ਬੰਦ ਕਰ ਦੂੰ।
ਹੂੰ।
ਜੇ ਮੇਰੀਆਂ ਗੱਲਾਂ ਦੇ ਜਵਾਬ ਨਾ ਆਏ ਤਾਂ ਅਸੀਂ ਫੜ ਕੇ ਮੋਰ ਬਣਾ ਦਿਆਂਗੇ।
ਹਾਂ
ਜੇ ਉਹਦੀਆਂ ਗੱਲਾਂ ਦੇ ਜਵਾਬ ਨਾ ਆਏ, ਅਸੀਂ ਤਾਂ ਵੀ ਬੰਦ ਕਰਾਂਗੇ।
ਤੇ ਤੁਹਾਨੂੰ ਕੋਈ ਕਿਸੇ ਨੇ ਕੋਈ ਧਮਕੀ ਧਮਕੀ ਦਿੱਤੀ ਹੋਵੇ ਵੀ ਆਹ ਗਾਲਾਂ ਤੁਸੀਂ ਨਾ ਕੱਢੋ? ਕੋਈ ਦਿਨ
ਬਥੇਰੀਆਂ ਬਥੇਰੀਆਂ ਧਮਕੀਆਂ ਬਥੇਰੀਆਂ
ਆਉਂਦੀਆਂ ਬਈ।
ਫੋਨ ਲਾ ਕੇ ਕੀ ਕਹਿੰਦੇ
ਵਾਧੂ
ਹਾਂ
ਲੋਕ?
ਆ ਕੇ ਗੰਦ ਨਾ ਪਾਓ, ਐ ਨਾ ਕਰੋ ਫਲਾਨਾ। ਮੈਂ ਕਿਹਾ ਬਾਈ ਯਾਰ ਕੰਮ ਪੰਜਾਬ ਤੇ ਚੰਗੇ ਕਰਨ ਵਾਲੇ ਹੋਰ ਬਹੁਤ ਪਏ ਆ,
ਅੱਛਾ ਚੱਲ, ਇਹੀ ਸਵਾਲ ਮੈਂ ਤੁਹਾਨੂੰ ਕਰਦਾ ਵੀ ਤੁਸੀਂ ਗੰਦ ਕਿਉਂ ਪਾਉਣੇ?
ਅਸੀਂ ਬਾਈ ਗੰਦ ਮੰਨਦੇ ਹੀ ਨਹੀਂ ਇਹਨੂੰ।
ਅੱਛਾ, ਕਿਉਂ ਨਹੀਂ ਮੰਨਦੇ? ਵੀ ਜਿਹੜੀਆਂ ਤੁਸੀਂ ਡਬਲ ਮੀਨਿੰਗ ਗੱਲਾਂ ਕਰਦੇ ਹੋ, ਗਾਲਾਂ ਕੱਢਦੇ ਹੋ, ਜਿਹੜੀਆਂ ਪਰਿਵਾਰ 'ਚ ਬਹਿ ਕੇ ਸੁਣ ਨਹੀਂ ਸਕਦੇ, ਕੁੜੀਆਂ ਬੁੜੀਆਂ ਸੁਣ ਹੀ ਨਹੀਂ ਸਕਦੀਆਂ, ਤੇ ਠੀਕ ਹੈ ਤੁਸੀਂ ਉਹ ਬੰਦਿਆਂ ਲਈ ਬਣਾਉਣੇ ਆ ਸਿਰਫ, ਤੇ ਫਿਰ ਉਹ ਤੁਸੀਂ ਕਿਉਂ ਕੱਢਦੇ ਹੋ, ਕਿਉਂ ਗੰਦ ਪਾਉਣੇ ਹੋ ਤੁਸੀਂ?
ਅਸੀਂ ਬਾਈ ਐ ਨਹੀਂ ਗੰਦ ਮੰਨਦੇ ਵੀ ਜਿਹੜੇ ਬੰਦੇ ਇਹ ਚੀਜ਼ ਨਾਲ ਨਹੀਂ ਜੁੜੇ, ਨਹੀਂ ਪਤਾ ਹੋਣਾ।
ਹੂੰ
ਹਾਂ
ਜੇ ਤੂੰ ਦੇਖਿਆ ਅਸਲ ਮਨੋਂ ਗੱਲ ਕਰੀ, ਜਿਵੇਂ ਤੇਰੀ ਉਮਰ ਆ ਜਾਂ ਸਾਡੀ ਉਮਰ, ਅਸੀਂ ਵੀ ਬਹੁਤ ਛੋਟੀ ਉਮਰ 'ਚ ਗੱਲਾਂ ਸਾਰੀਆਂ ਦੇਖੀਆਂ, ਨੋਟ ਕਰੀਆਂ ਵੀ ਜਦੋਂ ਆਪਣੇ ਬੁੜੇ ਖੇਤ ਕੰਮ ਕਰਦੇ ਚਾਚੇ ਤਾਏ, ਤੇ ਇੱਕ ਦੂਜੇ ਨੂੰ ਗਾਲਾਂ ਦਿੰਦੇ ਤੇ ਨਾਲੇ ਕੰਮ ਕਰੀ ਜਾਂਦੇ, ਹੱਸ ਖੇਡ ਕੇ ਕੰਮ ਕਰ ਜਾਂਦੇ, ਝੇਡਾਂ ਕਰਦੇ, ਸੀਰੀ ਪਾਲੀ ਹੁੰਦੇ ਨਾਲ ਉਹ ਭਰਾਵਾਂ ਵਾਂਗੂ ਝੇਡਾਂ ਕਰਦੇ, ਤੇ ਜਦੋਂ ਹੜੰਬੇ ਚੱਲਦੇ ਜਾਂ ਭਰੀਆਂ ਚੱਕਦੇ, ਤੇ ਇਹ ਚੀਜ਼ਾਂ ਘਰੇ ਅੱਜ ਵੀ ਸਾਡੇ ਗਾਲਾਂ ਦੇ ਨੇ।
ਹੂੰ ਹੂੰ
ਮੇਰੇ ਪਿਓ ਦੀ ਚਾਰ ਭਾਈ ਹਜੇ
ਹਾਂ।
ਨਹੀਂ, ਉਹ ਤਾਂ ਠੀਕ ਹੈ, ਹੁਣ ਆਪਾਂ ਖੇਤ 'ਚ ਬੈਠੇ ਹਾਂ।
ਇਕੱਠੇ ਆ ਵੀ ਉਹ ਚੀਜ਼ ਨੂੰ ਅਸੀਂ
ਮੇਰੀ ਨਹੀਂ, ਮੇਰੀ ਗੱਲ ਸੁਣੋ,
ਨਹੀਂ, ਅਸੀਂ ਗੰਦ ਤਾਂ ਨਹੀਂ ਮੰਨਦੇ, ਸਾਡੇ ਆਪਦੇ ਪਰਿਵਾਰ ਚ ਦਿੰਦੇ ਆ ਹੱਥ, ਉਹਨੂੰ ਵੀ ਦਿੰਦੇ ਆ ਗਾਲਾਂ।
ਤੇ ਬਾਕੀ ਇਹ ਝੇਡਾਂ ਝੋਡਾਂ ਖੇਤਾਂ 'ਚ ਇਕੱਠੇ ਕੰਮ ਕਰਦੇ।
ਹਾਂ
ਨਹੀਂ, ਹੁਣ ਆਪਾਂ ਖੇਤ 'ਚ ਬੈਠੇ ਹਾਂ, ਠੀਕ ਹੈ, ਆਪਾਂ ਕਿਸੇ ਨੂੰ ਗਾਲ ਕੱਢ ਕੇ ਤੂੰ ਮੈਨੂੰ ਕੱਢ ਦੇ, ਮੈਂ ਤੈਨੂੰ, ਕੋਈ ਚੱਕਰ ਨਹੀਂ ਹਨਾ।
ਹਾਂ ਹਾਂ
ਪਰ ਜਿਹੜੀਆਂ ਇਹ ਚੀਜ਼ਾਂ ਹੈ, ਇਹ ਤਾਂ ਤੁਸੀਂ ਵੀਡੀਓ ਬਣਾ ਕੇ ਲੋਕਾਂ ਦੇ ਵਿੱਚ ਲੈ ਗਏ ਨਾ ਗਾਲਾਂ, ਇਹ ਲੋਕਾਂ 'ਚ ਕਿਉਂ ਲੈ ਗਏ ਗਾਲਾਂ?
ਇਹ ਅਸਲ ਦੇ ਵਿੱਚ ਬਾਈ ਜਦੋਂ ਅਸੀਂ ਮੂਹਰੇ ਬੋਲਦੇ ਹਾਂ, ਬੁੜੀਆਂ ਕੁੜੀਆਂ ਭਾਈ ਨਾ ਦੇਖਣ, ਮੰਡੀਰ ਵਾਸਤੇ ਜਾਂ ਛੜੇ ਛਾਂਟ ਬੰਦੇ, ਮਤਲਬ ਛੜੇ ਛਾਂਟ ਦਾ ਮਤਲਬ ਐ ਥੋੜੀ ਸਾਰੇ ਛੜੇ ਵੀ ਜਿਹੜੇ ਵਿਹਲੇ ਨੇ ਕੰਮ ਵਾਲੇ ਬੰਦੇ ਨੇ, ਜੀ ਲਾਉਣਾ ਕੋਈ ਘੰਟਾ, ਜਾਂ ਮੁੰਡੇ ਬਾਹਰਲੇ ਦੇਸ਼ ਬਹੁਤ ਫੋਨ ਆਉਂਦੇ ਉੱਥੇ ਬੈਠੇ ਆ।
ਹਾਂ ਹਾਂ
ਪਰ ਇਹ ਚੀਜ਼ ਐ ਆ, ਗੰਦ YouTube ਤੇ ਜਾਂ ਇੰਸਟਾ ਤੇ ਹੋਰ ਬਥੇਰਾ ਜਮਾ ਨੰਗੀ ਤੁਰੇ ਫਿਰਦੇ ਆ ਲੋਕ, ਕੋਈ ਬੁੜੀਆਂ ਨੇ ਕਿਸੇ ਕਸਰ ਛੱਡੀ, ਬੰਦਿਆਂ ਨੇ ਨਹੀਂ ਕਸਰ ਛੱਡੀ, ਬੁਰਾ ਹਾਲ ਕਰਤਾ।
ਹਾਂ। ਅਸੀਂ ਨੰਗੇ ਤਾਂ ਨਹੀਂ ਹੁੰਦੇ, ਲੋਕ ਨੰਗੇ ਹੀ ਹੋਈ ਜਾਂਦੇ ਆ।
ਨਾ ਤਾਂ ਅੱਜ ਤਾਈਂ ਅਸੀਂ ਕਿਸੇ ਧਰਮ ਨੂੰ ਠੇਸ, ਨਾ ਜਾਤ ਪਾਤ ਨੂੰ, ਨਾ ਕੋਈ ਬੁੜੀਆਂ ਦੇ ਕਿਸੇ ਪੱਖ ਦੀ ਗੱਲ ਵੀ ਜਾਤ ਪਾਤ ਨੂੰ ਠੇਸ ਜਾਂ ਬੁੜੀਆਂ ਨੂੰ ਨੀਚਾ ਦਿਖਾਇਆ, ਬੰਦਿਆਂ ਨੂੰ ਨੀਚਾ ਦਿਖਾਇਆ।
ਹਾਂ ਹਾਂ।
ਅਸੀਂ ਤਾਂ ਆਪਦੇ ਮਨੋਰੰਜਨ ਚ ਆ ਯਾਰ, ਅਸੀਂ ਕਿਤੇ ਠੇਸ ਤਾਂ ਨਹੀਂ ਲਾਉਂਦੇ।
ਵੀ ਤੁਸੀਂ ਇਸ ਚੀਜ਼ ਨੂੰ ਗੰਦ ਮੰਨਦੇ ਹੀ ਨਹੀਂ
ਅਸੀਂ ਨਹੀਂ ਗੰਦ ਮੰਨਦੇ,
ਨਾ, ਅਸੀਂ ਨਹੀਂ ਮੰਨਦੇ।
ਵੀ
ਗੰਦ ਹੈ ਹੀ ਨਹੀਂ ਮੰਨੀਏ ਕੀ
ਹਾਂ
ਤੁਹਾਡਾ ਕਹਿਣਾ ਇਹ ਬਣਦਾ ਵੀ ਸਾਡੀਆਂ ਬੰਦੇ ਵੇਖਣ, ਬੁੜੀਆਂ ਵੇਖਣ ਹੀ ਨਾ।
ਬੁੜੀਆਂ ਦੇਖਣੀ ਨਾ, ਅਸੀਂ ਕਹਿੰਦੇ ਨਹੀਂ ਭਾਈ ਬੁੜੀਆਂ ਦੇ ਕੰਮ ਦੀ ਚੀਜ਼ ਹੀ ਹੈ ਨਹੀਂ।
ਹਾਂ ਹਾਂ
ਬਾਕੀ ਹੁਣ ਯਾਰ ਸਾਰੀਆਂ ਚੀਜ਼ਾਂ ਚੱਲੀ ਜਾਂਦੀਆਂ, ਇਹ ਵਿੱਚ ਚੱਲੀ ਜਾਊ ਤਾਂ ਕੀ ਹੁੰਦਾ? ਜੇ ਐਡੇ ਹੀ ਮਾੜਾ ਹੋਵੇ ਕੰਮ, ਗੌਰਮੈਂਟ ਚੈਨਲ ਬੈਨ ਕਰ ਦੇ ਸਾਡਾ, ਬੰਦ ਕਰ ਦੇ।
ਹਾਂ, ਬੰਦ ਹੀ ਕਰਦੇ।
ਇਹ ਚੀਜ਼ਾਂ ਹੁੰਦੀਆਂ ਨੇ, ਐ ਥੋੜੀ ਕਿ ਇਹ ਦੋ ਬੰਦਿਆਂ ਨੇ ਕਹਿਤਾ ਗੰਦ ਆ ਤਾਂ ਗੰਦ ਹੋ ਜੂਗਾ।
ਹਾਂ
ਇਹ ਤੂੰ ਐਂ ਲਾ ਲਾ ਬਾਈ, ਆਪਾਂ ਪਿੰਡਾਂ ਦੇ ਮੁੰਡੇ ਆ, ਪਿੰਡਾਂ 'ਚ ਆਪਣੇ ਗੁਰਦੁਆਰਾ ਸਾਹਿਬ ਨੇ ਜਿਹੜਾ ਅਸੀਂ ਤਾਂ ਚੱਲ ਨਗੋਰੇ ਹੋ ਰਹੇ ਹਾਂ ਹਨਾ, ਅੰਮ੍ਰਿਤਧਾਰੀ ਨਹੀਂ ਹੈਗੇ।
ਹਾਂ
ਜਿਹੜੇ ਬੰਦੇ ਅੰਮ੍ਰਿਤਧਾਰੀ ਆ ਜਾਂ ਬਿਨਾਂ ਅੰਮ੍ਰਿਤਧਾਰੀ ਜਾਂਦੇ ਆ ਉੱਥੇ ਗੁਰਦੁਆਰੇ ਵਾਲੇ ਬਾਬਾ ਜੀ 2 ਘੰਟੇ ਤੜਕੇ ਕਥਾ ਤੇ ਲਾਉਂਦੇ ਆ, ਘੰਟਾ ਹੱਥ ਨੇ ਪਾਠ ਤੇ।
ਹਾਂ
ਤੂੰ ਮੈਨੂੰ ਐਂ ਦੱਸ ਦੇ ਵੀ ਜਦੋਂ ਐਡਾ ਸਪੀਕਰ ਚੱਲਦਾ, ਮਹਾਰਾਜ ਦੀ ਬਾਣੀ ਚੱਲਦੀ ਆ, ਉਹਦਾ ਸਾਡੇ ਤੇ ਅਸਰ ਨਹੀਂ ਹੁੰਦਾ ਵੀ ਸਾਰੇ ਪਿੰਡ ਨੇ ਅੰਮ੍ਰਿਤ ਨਹੀਂ ਛਕਿਆ ਉਹਦੇ ਅਸਰ ਨਾਲ, ਤਾਂ ਸਾਡਾ ਜਿਹੜਾ ਇੱਕ ਮੋਬਾਈਲ 'ਚ ਬੋਲਣ ਨਾਲ ਕਿਸੇ ਤੇ ਮਾੜਾ ਅਸਰ ਪੈ ਜੂ ਜਦੋਂ ਚੰਗੇ ਦਾ ਨਹੀਂ ਪੈਂਦਾ।
ਹਾਂ। ਸਾਡੀਆਂ ਗਾਲਾਂ ਦਾ ਅਸਰ ਕਿਵੇਂ ਹੋ ਜੂ? ਚੰਗੇ ਦਾ ਨਹੀਂ।
ਅੱਛਾ।